ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵੀਡੀਓ ਦੇਖ ਰਹੇ ਸੱਜਣਾਂ ਨੂੰ। ਆਹ ਦੇਖੋ ਜੀ ਇੱਕ, ਇਹ ਆ ਸੁਲਤਾਨ ਦਾ ਪੁੱਤਰ। ਇਹ ਝੋਟਾ ਵਿਕਾਊ ਆ ਜੀ। ਇਹਦੀ ਉਮਰ ਹੈਗੀ ਆ 2.5 ਕੁ ਸਾਲ ਤੇ ਇਹ ਦੁੱਗਾ ਹੀ ਆ ਜੀ, ਦੋ ਦੰਦ ਆ। ਤੇ ਦੇਖੋ ਜੀ ਤੁਸੀਂ, ਰਾਜੀ ਆ। ਇਹ ਵੇਚਣਾ ਆਪਾਂ ਨੇ, ਸੇਲ ਕਰਨਾ ਜੀ। ਖੁੰਡਾ ਹੈ ਪੂਰਾ ਤੇ ਸਾਊ ਸੀਲ ਬਹੁਤ ਆ ਜੀ। ਨੱਥ ਇਹਦੇ ਪਾਈ ਵੀ ਨਹੀਂ ਹੈਗੀ। ਮੰਨ ਲਾ ਭਗਤ ਆ ਇੱਕ ਤਰ੍ਹਾਂ ਦਾ ਜੀ। ਜੇ ਕੋਈ ਵੀਰ ਲੈਣਾ ਚਾਹੁੰਦਾ ਤਾਂ ਫੋਨ ਨੰਬਰ ਤੇ ਸੰਪਰਕ ਕਰੇ, ਫੋਨ ਨੰਬਰ ਨਾਲ ਲਾਵਾਂਗੇ ਜੀ। ਪੂਰਾ ਕੱਦ ਕਾਠ, ਪੂਰਾ ਲੰਬਾ ਲੰਜਾ ਜੀ। ਇਹਦੀ ਮਾਂ ਦਾ ਦੁੱਧ ਆ ਜੋ 21 ਕਿਲੋ। ਉਹ ਜਿਹੜੀ ਇਹਦੀ ਮਦਰ ਆ ਜੀ, ਉਹ ਵੀ ਹੈਗੀ ਆ ਆਪਣੇ ਕਿਸੇ ਬੰਦੇ ਲਵੇ। ਇਹ ਪੂਰੀ ਪੂਰੀ ਮਿਹਨਤ ਨਾਲ ਪਾਲਿਆ ਹੋਇਆ ਜੀ। ਇਹ ਬਹੁਤ ਸਾਊ ਆ। ਮੰਨ ਲਾ ਚਾਹੇ ਜਵਾਕ ਖੋਲ੍ਹੀ ਫਿਰੀ ਜਾਣ। ਕੱਦ ਕਾਠ ਦੇਖ ਲਓ ਤੁਸੀਂ ਬਾਕੀ। ਠੀਕ ਆ ਜੀ। ਜਿਸ ਮੇਰੇ ਵੀਰ ਨੇ ਲੈਣਾ ਹੋਵੇ, ਰੱਖਣੇ ਵਾਲੇ ਨੇ, ਤਾਂ ਮੰਨ ਲਾ ਕਿ ਸੰਪਰਕ ਕਰਨ। ਇਹ ਆਪਣੇ ਫਾਰਮ 'ਚ ਰੱਖਿਆ ਹੋਇਆ, ਅੰਕਲ ਦਾ ਫਾਰਮ ਆ। ਠੀਕ ਆ ਜੀ। ਦੇਖ ਲਓ, ਤੁਹਾਨੂੰ ਵੀਡੀਓ ਦਿਖਾਤੀ, ਵੀਡੀਓ ਨੂੰ ਪੂਰਾ ਦੇਖਿਓ। ਠੀਕ ਆ ਜੀ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ ਜੀ। ਕਮੈਂਟ ਵੀ ਕਰ ਦਿਆ ਕਰੋ ਜੀ। ਧੰਨਵਾਦ ਸਾਰੇ ਵੀਰਾਂ ਦਾ। ਵੀਡੀਓ ਨੂੰ ਦੇਖ ਕੇ ਜਿਸ ਨੂੰ ਲੋੜ ਹੋਵੇ ਫੋਨ ਕਰ ਲਿਓ ਜੀ। ਧੰਨਵਾਦ।